ਸਤਿ ਸ਼੍ਰੀ ਅਕਾਲ ਜੀ। ਆਪਣੀ ਅੱਜ ਦੀ ਇਸ ਵੀਡੀਓ ਰਾਹੀਂ ਮੈਂ ਤੁਹਾਨੂੰ ਵਿਆਕਰਣ ਦੇ ਇੱਕ ਭਾਗ ਸ਼ਬਦ ਬੋਧ ਸੰਬੰਧੀ ਜਾਣਕਾਰੀ ਦੇਵਾਂਗੀ। ਆਓ ਜਾਣੀਏ ਸ਼ਬਦ ਬੋਧ ਕਿਸ ਨੂੰ ਕਹਿੰਦੇ ਨੇ। ਸ਼ਬਦ ਬੋਧ ਵਿਆਕਰਣ ਦੇ ਜਿਸ ਭਾਗ ਵਿੱਚੋਂ ਸ਼ਬਦਾਂ ਦੀ ਰਚਨਾ, ਸ਼ਬਦ ਵੰਡ, ਸ਼ਬਦ ਰੂਪਾਂਤਰਣ ਅਤੇ ਉਹਨਾਂ ਦੇ ਪ੍ਰਯੋਗ ਦੇ ਨਿਯਮਾਂ ਬਾਰੇ ਜਾਣਕਾਰੀ ਮਿਲਦੀ ਹੈ, ਉਸ ਨੂੰ ਸ਼ਬਦ ਬੋਧ ਕਿਹਾ ਜਾਂਦਾ ਹੈ। ਸ਼ਬਦਾਂ ਦੀਆਂ ਕਿਸਮਾਂ। ਸ਼ਬਦ ਦੋ ਪ੍ਰਕਾਰ ਦੇ ਹੁੰਦੇ ਹਨ, ਸਾਰਥਕ ਸ਼ਬਦ ਅਤੇ ਨਿਰਾਰਥਕ ਸ਼ਬਦ। ਸਾਰਥਕ ਸ਼ਬਦ: ਜਿਹੜੇ ਸ਼ਬਦਾਂ ਦਾ ਆਪਣਾ ਕੋਈ ਅਰਥ ਹੁੰਦਾ ਹੈ, ਉਹਨਾਂ ਨੂੰ ਸਾਰਥਕ ਸ਼ਬਦ ਕਿਹਾ ਜਾਂਦਾ ਹੈ, ਜਿਵੇਂ ਕਿਤਾਬ, ਆਦਮੀ, ਕਾਰ, ਦਿੱਲੀ ਆਦਿ। ਨਿਰਾਰਥਕ ਸ਼ਬਦ: ਜਿਹੜੇ ਸ਼ਬਦਾਂ ਦਾ ਆਪਣਾ ਕੋਈ ਅਰਥ ਨਹੀਂ ਹੁੰਦਾ, ਪਰ ਉਹ ਸਾਰਥਕ ਸ਼ਬਦਾਂ ਦੇ ਨਾਲ ਆ ਕੇ ਉਹਨਾਂ ਦੇ ਅਰਥਾਂ ਨੂੰ ਵਿਸਤਾਰ ਦਿੰਦੇ ਹਨ, ਉਹਨਾਂ ਨੂੰ ਨਿਰਾਰਥਕ ਸ਼ਬਦ ਕਿਹਾ ਜਾਂਦਾ ਹੈ, ਜਿਵੇਂ ਚਾਹ ਚੂਹ, ਕਾਰ ਕੂਰ, ਸਮੋਸਾ ਸਮੂਸਾ। ਇਹਨਾਂ ਵਿੱਚੋਂ ਚੂਹ, ਕੂਰ ਅਤੇ ਸਮੂਸਾ ਨਿਰਾਰਥਕ ਸ਼ਬਦ ਹਨ। ਸਾਰਥਕ ਸ਼ਬਦਾਂ ਦੀ ਵੰਡ। ਸ਼ਬਦ ਰਚਨਾ ਦੀ ਦ੍ਰਿਸ਼ਟੀ ਤੋਂ ਸ਼ਬਦ ਦੇ ਦੋ ਕਿਸਮਾਂ ਹੁੰਦੀਆਂ ਹਨ, ਮੂਲ ਸ਼ਬਦ ਅਤੇ ਰਚਿਤ ਸ਼ਬਦ। ਮੂਲ ਸ਼ਬਦ: ਸ਼ਬਦ ਦੇ ਮੁੱਢਲੇ ਰੂਪ ਨੂੰ ਹੀ ਮੂਲ ਸ਼ਬਦ ਕਿਹਾ ਜਾਂਦਾ ਹੈ। ਇਹ ਸ਼ਬਦ ਕਿਸੇ ਹੋਰ ਸ਼ਬਦ ਤੋਂ ਨਹੀਂ ਬਣੇ ਹੁੰਦੇ ਹਨ, ਜਿਵੇਂ ਘੋੜਾ, ਮੁੰਡਾ, ਕੁੜੀ, ਸਕੂਲ ਆਦਿ। ਨੰਬਰ 2, ਰਚਿਤ ਸ਼ਬਦ। ਜਿਹੜੇ ਸ਼ਬਦ ਮੂਲ ਸ਼ਬਦਾਂ ਤੋਂ ਵੱਖ-ਵੱਖ ਤਰ੍ਹਾਂ ਨਾਲ ਰਚੇ ਜਾਂਦੇ ਹਨ, ਉਹਨਾਂ ਨੂੰ ਰਚਿਤ ਸ਼ਬਦ ਕਹਿੰਦੇ ਹਨ, ਜਿਵੇਂ ਘੋੜੇ, ਮੁੰਡੇ, ਕੁੜੀਆਂ, ਸਕੂਲੋਂ ਆਦਿ। ਧੰਨਵਾਦ।